ਆਲ ਪਾਰਟੀ ਲੰਚ ਮੀਟਿੰਗ ਤੇ ਹੋ ਸਕਦੀ, ਪਰ ਆਲ ਪਾਰਟੀ ਪੀਸੀ ਨਹੀਂ ਹੋ ਸਕਦੀ।
ਮੈਂ ਸਰਕਾਰ ਦਾ ਨੁਮਾਇੰਦਾ, ਸਰਕਾਰ ਦੇ ਹੁਣ ਕਹਿੰਦਾ ਮੈਨੂੰ ਲਿਖਤੀ ਰਿਪੋਰਟ ਦੇਣ, ਕੱਲ ਨਾ FIR ਨੂੰ ਫੇਰ ਕਹਿ ਦਿਓ।
ਆਰਟੀਆਈ ਨੂੰ ਮਿਸਯੂਜ਼ ਕੀਤਾ ਜਾ ਰਿਹਾ। ਸੋ ਆਰਟੀਆਈ ਇਨਫੋਰਮੇਸ਼ਨ ਕੌਣ ਬੰਦਾ ਮੰਗ ਰਿਹਾ ਹੈ, ਇਹ ਬਹੁਤ ਜ਼ਰੂਰੀ ਹੈ ਕਿ ਉਹਦੇ ਨਾਲ ਕੁਛ ਨਾ ਕੁਛ ਪ੍ਰੂਫ, ਕੋਈ ਆਥੈਂਟਿਸਿਟੀ ਕਿਸੇ ਚੀਜ਼ ਦੀ, ਇਹ ਚੀਜ਼ਾਂ ਦੇ ਉੱਤੇ ਇੱਕ ਚੈੱਕ ਹੋਣਾ ਚਾਹੀਦਾ। ਮੇਰਾ ਪਰਸਨਲ ਓਪੀਨੀਅਨ ਹੈ। ਮੈਂ ਇਹ ਜ਼ਿੰਮੇਵਾਰੀ ਨਾਲ ਕਹਿ ਸਕਦੀ ਹਾਂ ਕਿ ਸਾਨੂੰ ਲਿਖਤੀ ਦਿਓ। ਮੈਂ ਰੰਜਨ ਜੀ ਨੂੰ ਵੀ ਕਿਹਾ ਸੀ ਸਵੇਰੇ, ਇਹ ਕਹਿੰਦੇ ਮੈਮ ਅਸੀਂ ਦੇ ਦਿੱਤੇ ਆ। ਮੈਂ ਕਿਹਾ ਜੀ ਮੈਂ ਤਾਂ ਜ਼ਿੰਮੇਵਾਰੀ ਤਾਂ ਲੈ ਸਕਦੀ ਜੇ ਮੇਰੇ ਕੋਲ ਰਿਟਨ ਨੇਮਸ ਆ ਜਾਣ।
35, 40 40 ਆਰਟੀਆਈ ਪਾ ਰਿਹਾ ਜੀ ਇੱਕ ਬੰਦਾ, 35 35 40 40 ਆਰਟੀਆਈ ਪਾ ਰਿਹਾ, ਉਹਦਾ ਮਕਸਦ ਕੀ ਹੈ ਆਰਟੀਆਈ ਪਾਣਾ ਔਰ ਉਹਦਾ ਕੀ ਹੈ, ਉਹਦਾ ਮੇਨ ਮੰਤਵ ਕੀ ਹੈ ਕਿ ਵੀ ਉਹ ਇੱਕ ਬੰਦਾ ਇੱਕੋ ਡਿਪਾਰਟਮੈਂਟ ਦੀਆਂ 35 35 40 ਆਰਟੀਆਈ ਪਰ। ਸੈਕੰਡ, ਜਲੰਧਰ ਦੇ ਵਿੱਚ ਇੱਕ ਬੰਦੇ ਨੂੰ ਮੇਅਰ ਕਮਿਸ਼ਨਰ ਦੇ ਆਰਡਰ ਦੇ ਨਾਲ ਬਲੈਕ ਲਿਸਟਡ ਕੀਤਾ ਗਿਆ, ਉਹਨੂੰ ਅੰਦਰ ਬਿਲਕੁਲ ਐਂਟਰਟੇਨ ਕਰਨਾ ਹੀ ਬੰਦ ਕਰ ਦਿੱਤਾ ਹੈ। ਅੰਮ੍ਰਿਤਸਰ ਦੇ ਵਿੱਚ ਕਿਉਂ ਨਹੀਂ ਇਸ ਤਰ੍ਹਾਂ ਹੋ ਰਿਹਾ?
ਦੇਖੋ, ਮੈਂ ਕੀ ਤੁਹਾਨੂੰ ਕਹਿ ਰਹੀ ਹਾਂ ਕਿ ਤੁਸੀਂ ਥੋੜਾ ਜਿਹਾ ਸਾਡਾ ਵਪਾਰੀ ਭਰਾ ਵੀ ਸਾਡਾ ਸਾਥ ਦੇਣ ਨਾਲੇ ਦੇ, ਅਸੀਂ ਤਾਂ ਨਾਲ ਤਿਆਰ ਖੜੇ ਹਾਂ। ਔਰ ਮੈਂ ਚਾਹੁੰਦੀ ਹਾਂ ਕਿ ਹੁਣ ਮੇਰੇ ਹੋਰ ਵੀ ਕੁਲੀਗਸ ਆ, ਉਹ ਬੋਲਣਾ ਵੀ ਚਾਹੁੰਦੇ।
ਨਹੀਂ, ਇੱਕ ਸਵਾਲ, ਨਹੀਂ, ਇੱਕ ਸਵਾਲ, ਇੱਕ ਸਵਾਲ ਮੇਰਾ ਇੱਕ ਸਵਾਲ ਇਹ ਹੈ ਕਿ
ਕਰੋ, ਕਰੋ।
ਨਬਜ਼ ਫੜੀ ਹੈ, ਮੈਂ ਇਸ ਕਰਕੇ ਤੁਹਾਡੀ
ਸਰ, ਕਿਉਂਕਿ ਮੇਰੀ 4 ਦਿਨ ਤੋਂ ਮੇਰੇ ਵਪਾਰੀ ਭਰਾ ਨੇ ਇੱਥੇ ਨਹੀਂ ਆਉਣਗੇ, ਮੇਰੀ ਉਹਨਾਂ ਨਾਲ ਇਹ ਬਹਿਸ ਚੱਲ ਰਹੀ ਹੈ ਕਿ ਅਸੀਂ ਉਹਨਾਂ ਨੂੰ ਕਿਉਂ ਐਂਟਰਟੇਨ ਕਰਦੇ ਹਾਂ, ਅਸੀਂ ਪਿੱਛੋਂ ਕਿਉਂ ਬੋਲਦੇ ਹਾਂ, ਅਸੀਂ ਸਾਹਮਣੇ ਉਹਨਾਂ ਦੀ ਸੇਵਾ ਕਿਉਂ ਕਰਦੇ ਹਾਂ, ਵਾਈ?
ਦੋ ਸਵਾਲ ਨੇ। ਇੱਕ ਤਾਂ ਤੁਸੀਂ ਗੱਲ ਕੀਤੀ ਇਹਦੀ ਵੀ ਨਾਮ ਲਿਆ ਗਿਆ ਉਹਨਾਂ ਬਲੈਕਮੇਲਰਸ ਦਾ, Would you like to share with the media ਵੀ ਇਹ ਕਿਹੜੇ ਬਲੈਕਮੇਲਰਸ ਨੇ, ਉਹਨਾਂ ਦਾ ਨਾਮ ਸ਼ੇਅਰ ਕਰੋ।
ਇਹਨੂੰ ਮੈਂ ਅੱਜ ਦਾ ਦਿਨ ਲਈ ਮੈਂ ਹੋਲਡ ਕਰਾਂਗੀ। ਤੁਸੀਂ ਮੇਰੇ ਨਾਲ ਇੱਕ ਮੀਟਿੰਗ ਕਰ ਲਓ, let me talk to the party leadership also. ਉਸ ਤੋਂ ਬਾਅਦ ਮੈਨੂੰ ਨਾਮ ਲੈਣ 'ਚ ਵੀ ਕੋਈ ਇਤਰਾਜ਼ ਨਹੀਂ ਹੋਏਗਾ।
ਦੂਸਰਾ ਸਵਾਲ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਹੈ ਨੌਬਤ ਹੀ ਕਿਉਂ ਆਉਂਦੀ ਕਿ ਕੋਈ ਬੰਦਾ ਇਹਨਾਂ ਨੂੰ ਬਲੈਕਮੇਲ ਕਰ ਸਕੇ? ਨੋਰਮਸ ਜਿਹੜੀਆਂ ਉਹਨੂੰ ਸਿੰਪਲੀਫਾਈ ਕੀਤਾ ਜਾਣਾ ਚਾਹੀਦਾ ਹੈ। ਜਾਂ ਤੇ ਦੇਖੋ, ਇਹਨਾਂ ਨੇ ਵੀ, ਰੰਜਨ ਹੋਣਾ ਨੇ ਵੀ ਪਰਸੋਂ ਇਹ ਮੀਟਿੰਗ 'ਚ ਕਿਹਾ ਵੀ ਇਹ ਨੋਰਮਸ ਇੰਨੀਆਂ ਟਿਪੀਕਲ ਬਣਾਤੀਆਂ ਗਈਆਂ ਕਿ ਅਸੀਂ ਪੂਰੀਆਂ ਨਹੀਂ ਕਰ ਸਕਦੇ। ਵਪਾਰੀ ਕਿਸੇ ਵੀ ਪ੍ਰਦੇਸ਼ ਦੀ ਬੈਕਬੋਨ ਹੁੰਦਾ। Why you don't simplify the norms? ਕੋਈ ਨਾ ਕੋਈ ਗਲਤ ਕੰਮ ਕਰੇਗਾ। ਦੂਸਰਾ, ਤੁਹਾਡੇ ਜਿਹੜੇ ਆਫੀਸਰਸ ਨੇ ਐਮਟੀਪੀ ਡਿਪਾਰਟਮੈਂਟ ਦੇ ਉੱਪਰ, ਇੱਕ ਨਹੀਂ ਸੈਂਕੜੇ ਬਿਲਡਿੰਗਾਂ ਬਣ ਗਈਆਂ ਜੀ ਤੇ ਪੈਸੇ ਤੇ ਇਹ ਆਪ ਵਪਾਰੀ ਕਹਿੰਦੇ ਵੀ ਅਸੀਂ ਲੱਖਾਂ ਰੁਪਏ
ਦੇਖੋ, ਸਾਨੂੰ ਤੁਸੀਂ ਆਪ ਹੀ ਜੋ ਮੈਂ ਕਹਿਣਾ ਚਾਹ ਰਹੀ ਹਾਂ ਤੁਸੀਂ ਆਪ ਹੀ ਕਹਿ ਦਿੱਤਾ ਹੈ ਕਿ ਅੰਦਰ ਦੇ ਜਿੰਨੇ ਅਫਸਰ ਨੇ, ਜਿੰਨੇ ਥੱਲੇ ਦੇ ਬੰਦੇ ਨੇ, ਉਹ ਸਾਰੇ ਪੁਰਾਣੇ ਨੇ, ਉਹ ਉਹਨਾਂ ਦੇ ਸਿਸਟਮ ਇੰਨੇ ਇੰਨੇ ਡੂੰਘੇ ਨੇ, ਠੀਕ ਹੈ। ਬਟ ਹੈਵਿੰਗ ਸੈਡ that, ਮੈਂ ਬਾਰ-ਬਾਰ ਇਹ ਕਹਿ ਰਹੀ ਹਾਂ ਕਿ we will for ਸ਼ੋਰ, ਅਸੀਂ ਸਾਰੀ team, we will take up this with the leadership, with the local bodies ਮੰਤਰਾਲੇ, ਕਿਉਂਕਿ ਡਾਕਟਰ ਸਾਹਿਬ ਇੱਥੇ ਬੈਠੇ, he's been the minister. ਤੇ ਮੈਂ ਚਾਹੂੰਗੀ ਹੁਣ ਸਗੋਂ ਡਾਕਟਰ ਸਾਹਿਬ ਔਰ ਇਹ ਸਾਰੇ ਡਾਕਟਰ ਸਾਹਿਬ ਹੀ ਬੈਠੇ ਨੇ।
ਤੁਸੀਂ ਹੱਲ ਹੀ ਨਹੀਂ ਕਰ ਸਕਦੇ, ਤੁਹਾਨੂੰ ਬੰਦੇ ਆਇਡੈਂਟੀਫਾਈ ਨਹੀਂ ਹੋਏ।
ਨਹੀਂ ਜੀ ਨਹੀਂ, ਇਦਾਂ ਨਹੀਂ ਹੁੰਦਾ। ਦੇਖੋ, ਆਇਡੈਂਟੀਫਾਈਡ ਹੈ। ਮੈਂ ਤੁਹਾਨੂੰ ਕੀ ਕਹਿ ਰਹੀ ਹਾਂ ਕਿ ਅਗਰ ਆਇਡੈਂਟੀਫਾਈ ਹੋਏ ਸੀ ਤਾਂ ਮੈਨੂੰ ਕਿਹਾ ਗਿਆ ਨਾ ਵੀ ਉਹਨਾਂ ਨੂੰ ਕੋਈ ਇਹ ਬੰਦੇ ਨੂੰ ਅਵੋਇਡ ਕਰੋ। ਇਹ ਤੋਂ ਬਾਅਦ ਜੋ ਮੈਂ ਮਹਿਸੂਸ ਕਰ ਰਹੀ ਹਾਂ ਸਾਰੀ ਡਿਸਕਸ਼ਨ ਤੋਂ ਕਿ ਇਹਦੇ ਲਈ ਕੋਈ ਸਾਨੂੰ ਇੱਕ ਸਟ੍ਰਿਕਟ ਲਾਅ ਬਣਾਉਣਾ ਪਏਗਾ।
ਜੋ ਮੇਰੀ ਇਹ ਪਰਸਨਲ ਓਪੀਨੀਅਨ ਹੈ, ਅਸੀਂ ਸਾਰੇ ਇਹ ਡਿਸਕਸ ਕਰਾਂਗੇ and ਅਸੀਂ ਸਰਕਾਰ ਨਾਲ ਵੀ ਗੱਲ ਕਰਾਂਗੇ, ਅਸੀਂ ਰਿਕੁਐਸਟ ਕਰਾਂਗੇ, ਇੱਕ ਲਾਅ ਹੋਣਾ ਚਾਹੀਦਾ ਹੈ। ਮੈਨੂੰ ਲੱਗਦਾ ਹੈ ਕਿ ਆਰਟੀਆਈ ਜਿਹੜਾ ਹੈ ਨਾ, ਉਹਨੂੰ ਮਿਸਯੂਜ਼ ਕੀਤਾ ਜਾ ਰਿਹਾ ਹੈ, ਆਰਟੀਆਈ ਨੂੰ ਮਿਸਯੂਜ਼ ਕੀਤਾ ਜਾ ਰਿਹਾ। ਸੋ ਆਰਟੀਆਈ ਇਨਫੋਰਮੇਸ਼ਨ ਕੌਣ ਬੰਦਾ ਮੰਗ ਰਿਹਾ ਹੈ, ਇਹ ਬਹੁਤ ਜ਼ਰੂਰੀ ਹੈ ਕਿ ਉਹਦੇ ਨਾਲ ਕੁਛ ਨਾ ਕੁਛ ਪ੍ਰੂਫ, ਕੋਈ ਆਥੈਂਟਿਸਿਟੀ ਕਿਸੇ ਚੀਜ਼ ਦੀ, ਇਹ ਚੀਜ਼ਾਂ ਦੇ ਉੱਤੇ ਇੱਕ ਚੈੱਕ ਹੋਣਾ ਚਾਹੀਦਾ ਹੈ। ਮੇਰਾ ਪਰਸਨਲ ਓਪੀਨੀਅਨ ਹੈ।
You don't think ਕਿ ਉਹਨਾਂ ਨੇ ਹੀ ਉਹ ਬੰਦੇ ਰੱਖੇ ਹੋਏ ਆ?
ਮੈਂ ਕੀ ਕਹਿ ਰਹੀ ਹਾਂ ਤਾਂ ਸਾਰਾ ਨੈਕਸਸ ਹੈ ਨਾ ਬਹੁਤ ਵੱਡਾ, ਕਿਤੋਂ ਤੋਂ ਬ੍ਰੇਕ ਕਰਨਾ ਹੈ ਨਾ। ਅਗਰ ਤੁਸੀਂ ਮੇਰੇ ਦਿਮਾਗ 'ਚੋਂ ਕਰਦੇ ਕਿ ਇਮੀਡੀਏਟਲੀ ਮੇਰੇ ਦਿਮਾਗ 'ਚ ਕੀ ਹੱਲ ਆਂਦਾ, ਤੇ ਮੇਰੇ ਦਿਮਾਗ 'ਚ ਇਹ ਆਉਂਦਾ ਹੈ ਨਾ।
31 ਵਜੇ ਤੱਕ ਮੁਕਾਨ ਦੀ ਗੱਲ ਕੀਤੀ, ਇਹ ਕਦੋਂ ਜਿਹੜਾ?
ਦੇਖੋ, ਇੱਕ ਮੈਂ ਗੱਲ ਕਹਿਣੀ ਚਾਹੁੰਦੀ, ਦੇਖੋ, ਇੱਕ ਮੈਂ ਗੱਲ ਕਹਿਣੀ ਚਾਹੁੰਦੀ ਹਾਂ, ਆਪਾਂ ਜਿਹੜੀ ਗੱਲ ਕਰਦੇ ਹਾਂ ਤਾਂ ਆਪਾਂ ਉਹ ਤੇ ਕਰੀਏ। ਨਸ਼ਾ ਇਹਦੇ ਤੇ ਨਾਲ ਲੈ ਲੋਗੇ? ਨਸ਼ਾ ਜਿੰਨੀ ਸਾਡੀ ਸਰਕਾਰ ਨਸ਼ੇ ਤੇ ਸੰਜੀਦਾ ਰਹੀ ਹੈ, ਮੈਨੂੰ ਦੱਸ ਦਿਓ ਕਿ ਪਿਛਲੀ ਕਿਹੜੀ ਸਰਕਾਰ ਹੋਈ ਹੈ।
ਇਹ ਜਿਹੜਾ ਬਲੈਕਮੇਲਿੰਗ ਤੇ ਵੀ ਕੋਈ ਡੈਡਲਾਈਨ ਤੁਸੀਂ ਦਿਓ ਨਾ।
ਨਹੀਂ, ਇਹ ਦੇਖੋ, ਇੱਕ ਪ੍ਰੋਸੀਜਰ ਹੁੰਦਾ ਹੈ, ਇਹਦੀ ਡੈਡਲਾਈਨ ਇਦਾਂ ਨਹੀਂ ਕਿ ਹੁਣੇ ਫੜਾਂਗੇ, ਹੁਣੇ ਅੰਦਰ ਹੋ ਜਾਣਗੇ, ਉਹ ਚਾਰ ਚਾਰ ਹੋਰ ਹੋਣਗੇ, ਚਾਰ ਹੋਰ ਹੋਣਗੇ। ਇਹ ਇੱਥੋਂ ਇਨੀਸ਼ੀਏਟ ਕੀਤਾ ਜਾ ਸਕਦਾ ਹੈ। ਜੇ ਤੁਸੀਂ ਕਹੋਗੇ ਕਿ ਇਹੋ ਜਿਹੇ ਪ੍ਰੋਸੀਜਰ ਨੂੰ ਡੇਟ ਬਾਉਂਡ ਕੀਤਾ ਜਾਏ, ਉਹ ਔਖਾ ਆ ਡੇਟ ਬਾਉਂਡ ਕਰਨਾ। We will for sure. ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ, ਮੈਂ ਤਾਂ ਕੱਲ੍ਹ ਹੀ in fact I am leaving for Chandigarh ਔਰ ਮੈਂ ਸਭ ਤੋਂ ਪਹਿਲੇ ਉੱਥੇ ਇਹ ਗੱਲ ਕਰਾਂਗੀ।